ਸਾਰੇ ਹੀ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਪੰਜਾਬੀ ਵਿਸ਼ੇ ਦੀ ਜੋ ਕਲਾਸ ਹੈ ਉਸ ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ ਸਭ ਤੋਂ ਪਹਿਲਾਂ ਜਿਵੇਂ ਤੁਹਾਨੂੰ ਪਤਾ ਹੈ ਕਿ ਕੱਲ੍ਹ ਤੁਹਾਡਾ ਪੰਜਾਬੀ ਦਾ ਪੇਪਰ ਹੈ ਤੇ ਪੇਪਰ ਦੇ ਲਈ ਤੁਹਾਨੂੰ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਤੇ ਉਮੀਦ ਹੈ ਕਿ ਇੰਨੇ ਦਿਨਾਂ ਦੀ ਆਪਾਂ ਦੁਹਰਾਈ ਕਰ ਰਹੇ ਹਾਂ ਤੇ ਤੁਹਾਨੂੰ ਜ਼ਰੂਰ ਹੀ ਪੇਪਰ ਦੇ ਵਿੱਚ ਚੰਗੇ ਨੰਬਰ ਆਉਣਗੇ ਤੇ ਤੁਹਾਨੂੰ ਜਿਹੜੀ ਵੀ ਸਾਡੇ ਵੱਲੋਂ ਚੀਜ਼ ਸਮਝਾਈ ਜਾਂਦੀ ਹੈ ਉਹ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਂਦੀ ਹੈ। ਕੱਲ੍ਹ ਆਪਾਂ ਦੋ ਪੇਪਰਾਂ ਦੀ ਦੁਹਰਾਈ ਕੀਤੀ ਸੀਗੀ, ਜਿਹੜੇ ਪਿੱਛੇ ਬੋਰਡ ਦੇ ਪੇਪਰ ਜਿਹੜੇ ਹੋਏ ਸੀਗੇ ਫਾਈਨਲ ਐਗਜ਼ਾਮ ਸਾਲਾਨਾ ਪ੍ਰੀਖਿਆ ਉਹਨਾਂ ਦੀ। ਅੱਜ ਆਪਾਂ ਉਸੇ ਲੜੀ ਨੂੰ ਅੱਗੇ ਤੋਰਨਾ ਹੈ ਤੇ ਅੱਜ ਤੁਹਾਨੂੰ ਮੈਂ ਕੁਝ ਖਾਸ ਗੱਲਾਂ ਵੀ ਦੱਸਣੀਆਂ ਜਿਹੜੀਆਂ ਤੁਸੀਂ ਨੋਟ ਵੀ ਕਰ ਲੈਣੀਆਂ ਨੇ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜਦੋਂ ਦੀ ਇਹ ਆਪਾਂ ਕਲਾਸ ਆਨਲਾਈਨ ਜਿਹੜੀ ਹੈ ਲਾਉਣ ਲੱਗੇ ਆ, ਤੁਹਾਨੂੰ ਇੱਕੋ ਹੀ ਗੱਲ ਮੈਂ ਹਰ ਇੱਕ ਵੀਡੀਓ ਦੇ ਵਿੱਚ ਸਮਝਾਉਣਾ ਕਿ ਸਭ ਤੋਂ ਪਹਿਲਾਂ ਤੁਹਾਨੂੰ ਪੇਪਰ ਦੀ ਰੂਪਰੇਖਾ ਕੀ ਹੈ ਉਹ ਪਤਾ ਹੋਣੀ ਚਾਹੀਦੀ ਹੈ, ਠੀਕ ਹੈ। ਤਾਂ ਤੁਸੀਂ ਜਿੰਨੇ ਵੀ ਮੇਰੇ ਨਾਲ ਜੁੜੇ ਹੋ ਤਾਂ ਮੈਨੂੰ ਉਮੀਦ ਹੈ ਕਿ ਤੁਹਾਨੂੰ ਪੇਪਰ ਦੀ ਰੂਪਰੇਖਾ ਜਿਹੜੀ ਪਤਾ ਹੋਵੇਗੀ, ਠੀਕ ਹੈ। ਚਲੋ ਆਪਾਂ ਆਪਣੇ ਵਿਸ਼ੇ ਵੱਲ ਵਧਦੇ ਹਾਂ ਤੇ ਤੁਸੀਂ ਸਾਰਿਆਂ ਨੇ ਆਪਦੇ ਕੋਲ ਕਾਪੀ ਪੈਨ ਪੈਨਸਲ ਰੱਖਣਾ ਹੈ ਤਾਂ ਜੋ ਸਾਡੇ ਵੱਲੋਂ ਤੁਹਾਨੂੰ ਕੋਈ ਜ਼ਰੂਰੀ ਤੇ ਮਹੱਤਵਪੂਰਨ ਚੀਜ਼ ਲਿਖਾਈ ਜਾਵੇ ਤੇ ਤੁਸੀਂ ਉਸ ਨੂੰ ਲਿਖ ਲੈਣਾ। ਤੇ ਜੇ ਤੁਹਾਨੂੰ ਲੱਗੇ ਵੀ ਆਹ ਚੀਜ਼ ਜਿਹੜੀ ਹੈ ਉਹ ਮਹੱਤਵਪੂਰਨ ਹੈ ਤੇ ਤੁਸੀਂ ਉਸ ਨੂੰ ਨੋਟ ਕਰ ਲੈਣਾ, ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਆਪਾਂ ਜਿਹੜਾ ਪੈਰੇ ਦਾ ਉਚਾਰਨ ਕਰਾਂਗੇ ਤੇ ਤੁਸੀਂ ਸਾਰਿਆਂ ਨੇ ਮੇਰੇ ਨਾਲ ਇਸ ਪੈਰੇ ਦਾ ਉਚਾਰਨ ਕਰਨਾ। ਗੁਰੂ ਅਰਜਨ ਦੇਵ ਜੀ ਨੇ ਗੁਰਗੱਦੀ ਉੱਤੇ ਬੈਠਣ ਉਪਰੰਤ ਬਹੁਤ ਸਾਰੀ ਰਚਨਾ ਕੀਤੀ। ਨਾਨਾ ਗੁਰੂ ਅਮਰਦਾਸ ਜੀ ਦਾ ਦਿੱਤਾ ਵਰ ਦੋਹਿਤਾ ਬਾਣੀ ਕਾ ਬੋਹਿਤਾ ਬਿਲਕੁਲ ਸੱਚ ਸਿੱਧ ਹੋਇਆ। ਤਾਂ ਹੁਣ ਦੇਖੋ ਆਪਾਂ ਸਿਰਫ ਦੋ ਹੀ ਜਿਹੜੀਆਂ ਪੰਕਤੀਆਂ ਜਾਂ ਦੋ ਹੀ ਵਾਕ ਪੜ੍ਹੇ ਨੇ ਤਾਂ ਉਹਨਾਂ ਦੇ ਵਿੱਚ ਆਪਾਂ ਨੂੰ ਇਹ ਵੀ ਪਤਾ ਲੱਗ ਗਿਆ ਵੀ ਜਿਹੜੇ ਗੁਰੂ ਅਮਰਦਾਸ ਜੀ ਨੇ ਉਹ ਗੁਰੂ ਅਰਜਨ ਦੇਵ ਜੀ ਦੇ ਕੀ ਹੈਗੇ ਆ, ਨਾਨਾ ਜੀ ਹੈ, ਠੀਕ ਹੈ ਜੀ। ਤਾਂ ਉਹਨਾਂ ਨੇ ਇਹ ਵਰ ਦਿੱਤਾ ਸੀ ਕਿਹੜਾ, ਦੋਹਿਤਾ ਬਾਣੀ ਕਾ ਬੋਹਿਤਾ, ਬਿਲਕੁਲ ਸੱਚ ਸਿੱਧ ਹੋਇਆ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕੁੱਲ ਪੰਜ ਹਜ਼ਾਰ ਅੱਠ ਸੌ ਚੁਰਾਨਵੇਂ ਸ਼ਬਦਾਂ ਵਿੱਚੋਂ ਦੋ ਹਜ਼ਾਰ ਦੋ ਸੌ ਅਠਾਰਾਂ ਸ਼ਬਦ ਆਪ ਜੀ ਦੇ ਹੀ ਰਚਨਾ ਹਨ। ਉਹਨਾਂ ਦੀ ਬਾਣੀ ਦਾ ਪ੍ਰਮੁੱਖ ਵਿਸ਼ਾ ਰੱਬੀ ਪ੍ਰੇਮ, ਪਿਆਰ, ਭਗਤੀ, ਸਿਮਰਨ ਤੇ ਡੂੰਘੀ ਜੀਵਨ ਜਾਂਚ ਵਾਲਾ ਹੈ। ਸੁਖਮਨੀ ਸਾਹਿਬ ਆਪ ਜੀ ਦੀ ਸ਼ਾਹਕਾਰ ਰਚਨਾ ਹੈ। ਇਸ ਵਿੱਚ ਬਹੁਤ ਸਰਲ ਢੰਗ ਨਾਲ ਨਾਮ ਸਿਮਰਨ, ਸੰਤ, ਭਗਤ, ਬ੍ਰਹਮ ਗਿਆਨੀ, ਜੀਵਨ ਜੁਗਤ ਆਦਿ ਬਾਰੇ ਆਪਣੇ ਵਿਚਾਰ ਪੇਸ਼ ਕੀਤੇ ਗਏ ਹਨ। ਉਸ ਸਮੇਂ ਪ੍ਰਚਲਿਤ ਸੰਤ ਭਾਸ਼ਾ, ਬ੍ਰਿਜ ਭਾਸ਼ਾ, ਰੇਖਤਾ, ਹਿੰਦੁਸਤਾਨੀ, ਗਾਥਾ, ਸੰਸਕ੍ਰਿਤੀ, ਪੰਜਾਬੀ ਤੇ ਲਹਿੰਦੀ ਸਭ ਵੰਨਗੀ ਦੀਆਂ ਭਾਸ਼ਾਵਾਂ ਵਿੱਚ ਆਪ ਜੀ ਦੀ ਜਿਹੜੀ ਰਚਨਾ ਉਹ ਮਿਲਦੀ ਹੈ। ਆਪ ਨੇ ਤੀਹ ਰਾਗਾਂ ਦੇ ਵਿੱਚ ਜਿਹੜੀ ਹੈ ਉਹ ਬਾਣੀ ਰਚੀ ਹੈ। ਆਪ ਸੰਗੀਤ ਤੇ ਰਾਗਾਂ ਦੀ ਪੂਰੀ ਮੁਹਾਰਤ ਰੱਖਦੇ ਸਨ। ਠੀਕ ਹੈ ਜੀ, ਇਸ ਚੀਜ਼ ਨੂੰ ਤੁਸੀਂ ਨੋਟ ਕਰ ਲੈਣਾ। ਅੱਗੇ ਜੀ, ਸਰੰਦਾ ਉਹਨਾਂ ਦਾ ਮਨਪਸੰਦ ਸਾਜ਼ ਸੀ। ਠੀਕ ਹੈ ਜੀ, ਤਾਂ ਲਓ ਜੀ ਪਿਆਰੇ ਵਿਦਿਆਰਥੀਓ, ਆਪਾਂ ਪੈਰੇ ਦਾ ਉਚਾਰਨ ਕਰ ਲਿਆ ਤੇ ਹੁਣ ਵਾਰੀ ਹੈ ਜੀ ਪ੍ਰਸ਼ਨਾਂ ਦੀ। ਕੁਝ ਪ੍ਰਸ਼ਨਾਂ ਦੇ ਉੱਤਰ ਤੁਹਾਨੂੰ ਮੈਂ ਦੱਸਾਂਗਾ, ਕੁਝ ਪ੍ਰਸ਼ਨਾਂ ਦੇ ਉੱਤਰ ਤੁਸੀਂ ਮੈਨੂੰ ਦੱਸਣੇ ਨੇ। ਤਾਂ ਇੱਥੇ ਤੁਹਾਨੂੰ ਮੈਂ ਗੱਲ ਦੱਸ ਦਿਆਂ ਵੀ ਤੁਹਾਡੇ ਸਾਰਿਆਂ ਕੋਲੇ ਪੰਜਾਬੀ ਦੀ ਜਿਹੜੀ ਅੱਠਵੀਂ ਜਮਾਤ ਦੀ ਕਿਤਾਬ ਹੈ ਉਹ ਹੋਣੀ ਚਾਹੀਦੀ ਹੈ, ਕਿਉਂਕਿ ਮੈਂ ਹੁਣ ਪ੍ਰਸ਼ਨ ਪੁੱਛੂੰਗਾ ਇੱਕ, ਤਾਂ ਉਸ ਦਾ ਉੱਤਰ ਤੁਸੀਂ ਮੈਨੂੰ ਦੇਣਾ ਹੈ। ਠੀਕ ਹੈ ਜੀ, ਤਾਂ ਸਭ ਤੋਂ ਪਹਿਲਾਂ ਆਪਾਂ ਪਹਿਲਾ ਪ੍ਰਸ਼ਨ ਕਰਦੇ ਹਾਂ ਕਿ ਉਪਰੋਕਤ ਪੈਰਾ ਕਿਸ ਪਾਠ ਵਿੱਚੋਂ ਲਿਆ ਗਿਆ ਹੈ? ਉਪਰੋਕਤ ਪੈਰਾ ਜਿਹੜਾ ਕਿਸ ਪਾਠ ਵਿੱਚੋਂ ਲਿਆ ਗਿਆ ਹੈ? ਤਾਂ ਇਸ ਦਾ ਉੱਤਰ ਹੈ, ਦੇਖੋ ਆਪਾਂ ਪੈਰਾ ਪੜ੍ਹਿਆ, ਪੈਰੇ ਦੇ ਵਿੱਚ ਜਿਸ ਵਿਅਕਤੀ ਦੇ ਬਾਰੇ ਗੱਲ ਹੋਈ ਹੈ ਉਹ ਹੈ ਜੀ ਗੁਰੂ ਅਰਜਨ ਦੇਵ ਜੀ। ਤਾਂ ਜੇ ਆਪਾਂ ਵਿਕਲਪ ਵਿਕਲਪ ਭਾਵ ਆਪਸ਼ਨ ਵੇਖੀਏ ਤਾਂ ਉਹਦੇ ਚ ਹੈ ਜੀ ਸ੍ਰੀ ਗੁਰੂ ਅਰਜਨ ਦੇਵ ਜੀ, ਬਾਬਾ ਫਰੀਦ, ਸ਼ਿਵ ਸਿੰਘ ਬੁੱਤ ਘਾੜਾ ਤੇ ਰੱਬ ਦੀ ਪੌੜੀ। ਅੱਛਾ, ਹੁਣ ਤੁਸੀਂ ਮੇਰੇ ਨਾਲ ਜਿਹੜੇ ਵਿਦਿਆਰਥੀ ਜੁੜੇ ਹੋ, ਤੁਸੀਂ ਮੈਨੂੰ ਦੱਸੋ ਵੀ ਇਹ ਜਿਹੜਾ ਪੈਰਾ ਹੈ ਇਹ ਕਿਸ ਪਾਠ ਦੇ ਵਿੱਚੋਂ ਲਿਆ ਗਿਆ ਹੈ। ਫਟਾਫਟ ਜਿਵੇਂ ਵੀ ਤੁਹਾਨੂੰ ਤੋਂ ਲਿਖਿਆ ਜਾਂਦਾ ਹੈ, ਦਵਾ ਦਵ ਇਸ ਚੀਜ਼ ਦਾ ਜਿਹੜਾ ਤੁਸੀਂ ਮੈਨੂੰ ਉੱਤਰ ਦੇਣਾ ਹੈ। ਤੇ ਇਹਦੇ ਨਾਲ ਹੀ ਦੂਸਰਾ ਪ੍ਰਸ਼ਨ ਹੈ, ਸ੍ਰੀ ਗੁਰੂ ਅਰਜਨ ਦੇਵ ਜੀ ਪਾਠ ਕਿਸ ਦਾ ਲਿਖਿਆ ਹੋਇਆ ਹੈ? ਇਹਦਾ ਉੱਤਰ ਵੀ ਤੁਸੀਂ ਮੈਨੂੰ ਕਮੈਂਟ ਦੇ ਵਿੱਚ, ਲਾਈਵ ਚੈਟ ਦੇ ਵਿੱਚ ਦੇਣਾ ਵੀ ਇਹ ਦੋਨਾਂ ਪ੍ਰਸ਼ਨਾਂ ਦੇ ਤੁਸੀਂ ਉੱਤਰ ਦੱਸਣੇ ਆ ਵੀ ਇਹ ਪਹਿਲਾ ਕਿਸ ਪਾਠ ਵਿੱਚੋਂ ਲਿਆ ਗਿਆ, ਦੂਸਰਾ ਉਹ ਪਾਠ ਕਿਹਨੇ ਲਿਖਿਆ ਹੈ।
ਤੁਹਾਨੂੰ ਮੈਂ ਦੱਸ ਦਿਆਂ, ਇਹ ਤੁਹਾਨੂੰ ਜਿਹੜੇ ਪ੍ਰਸ਼ਨਾਂ ਦੇ ਉੱਤਰ ਹੈ ਨਾ, ਤੁਹਾਡੀ ਜਿਹੜੀ ਪੰਜਾਬੀ ਦੀ ਕਿਤਾਬ ਹੈ ਉਹਦੇ ਵਿੱਚ ਲਿਖੇ ਹੋਏ ਨੇ, ਜਿੱਥੇ ਉਸ ਪਾਠ ਦਾ ਨਾਂ ਤੇ ਪਾਠ ਦੇ ਨਾਂ ਦੇ ਸਾਹਮਣੇ ਉਹਨਾਂ ਦਾ ਜਿਹੜਾ ਲੇਖਕ ਹੈ ਉਹਦਾ ਨਾਂ ਲਿਖਿਆ। ਚਲੋ ਤੁਹਾਨੂੰ ਮੈਂ ਪਹਿਲੇ ਪ੍ਰਸ਼ਨ ਦਾ ਜਿਹੜਾ ਉੱਤਰ ਦੱਸ ਦਿੰਨਾ। ਪਹਿਲਾ ਪ੍ਰਸ਼ਨ ਹੈ ਜੀ, ਉਪਰੋਕਤ ਪੈਰਾ ਕਿਸ ਪਾਠ ਵਿੱਚੋਂ ਲਿਆ ਗਿਆ ਹੈ? ਹਾਂਜੀ, ਇੱਕ ਵਿਦਿਆਰਥੀ ਹੈ ਜਿਹਨੇ ਜੈ ਹਨੂਮਾਨ ਜੀ ਲਿਖਿਆ, ਸ਼ਾਬਾਸ਼ ਪੁੱਤਰ ਨੇ ਉੱਪਰ ਉੱਤਰ ਦਿੱਤਾ ਹੈ ਊੜਾ, ਯਾਨੀ ਕਿ ਏ ਆਪਸ਼ਨ, ਤਾਂ ਬਿਲਕੁਲ ਸਹੀ ਹੈ। ਇਹ ਜਿਹੜਾ ਪੈਰਾ ਹੈ ਇਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਪਾਠ ਹੈ ਉਸ ਵਿੱਚੋਂ ਲਿਆ ਗਿਆ ਹੈ। ਹੁਣ ਦੂਸਰੇ ਪਾਠ ਦਾ ਉੱਤਰ ਜਿਹੜਾ ਪ੍ਰਸ਼ਨ ਦਾ ਉੱਤਰ ਤੁਸੀਂ ਮੈਨੂੰ ਦਿਓਗੇ, ਤੇ ਆਪਾਂ ਚੱਲਦੇ ਹਾਂ ਜੀ ਤੀਜੇ ਪ੍ਰਸ਼ਨ ਦੇ ਵੱਲ। ਗੁਰੂ ਅਰਜਨ ਦੇਵ ਜੀ, ਗੁਰੂ ਅਰਜਨ ਦੇਵ ਜੀ ਗੁਰੂ ਅਮਰਦਾਸ ਜੀ ਦੇ ਕੀ ਲੱਗਦੇ ਸਨ? ਤਾਂ ਆਪਾਂ ਇਸ ਪੈਰੇ ਦੇ ਵਿੱਚ ਪੜ੍ਹਿਆ, ਇਸ ਪੈਰੇ ਦੇ ਵਿੱਚ ਪੜ੍ਹਿਆ ਨਾ ਕਿ ਨਾਨਾ ਗੁਰੂ ਅਮਰਦਾਸ ਜੀ ਨੇ ਦਿੱਤਾ ਵਰ ਦੋਹਿਤਾ, ਭਾਵ ਕੀ ਹੈ? ਗੁਰੂ ਅਰਜਨ ਦੇਵ ਜੀ ਗੁਰੂ ਅਮਰਦਾਸ ਜੀ ਦੇ ਦੋਹਤੇ ਲੱਗਦੇ ਸਨ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਗੁਰੂ ਅਮਰਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਕੀ ਵਰ ਦਿੱਤਾ ਸੀ? ਤਾਂ ਆਪਾਂ ਹੁਣੇ ਹੀ ਗੱਲ ਕੀਤੀ ਹੈ ਕਿ ਗੁਰੂ ਅਮਰਦਾਸ ਜੀ ਨੇ ਗੁਰੂ ਅਰਜਨ ਅਰਜਨ ਦੇਵ ਜੀ ਨੂੰ ਦੋਹਿਤਾ ਬਾਣੀ ਕਾ ਬੋਹਿਤਾ ਜਿਹੜਾ ਉਹ ਵਰ ਦਿੱਤਾ ਸੀ। ਅੱਗੇ ਪ੍ਰਸ਼ਨ ਹੈ ਜੀ, ਪ੍ਰਸ਼ਨ ਨੰਬਰ ਪੰਜ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਤਾਂ ਆਪਾਂ ਪੈਰੇ ਦੇ ਵਿੱਚ ਪੜ੍ਹਿਆ ਹੈ ਕਿ ਉਹਨਾਂ ਦੀ ਜਿਹੜੀ ਸ਼ਾਹਕਾਰ ਰਚਨਾ ਹੈ ਉਹ ਹੈ ਜੀ ਸੁਖਮਨੀ ਸਾਹਿਬ। ਤਾਂ ਪਿਆਰੇ ਵਿਦਿਆਰਥੀਓ, ਤੁਹਾਨੂੰ ਮੈਂ ਇੱਥੇ ਇੱਕ ਗੱਲ ਦੱਸ ਦਿਆਂ, ਜਿਹੜੀਆਂ ਆਪਣੇ ਕੋਲੇ ਆਪਸ਼ਨ ਆਈਆਂ ਨੇ ਤਾਂ ਇਹਨਾਂ ਦੇ ਵਿੱਚ ਇੱਕ ਸ਼ਿਵ ਸਿੰਘ ਬੁੱਤਘਾੜਾ, ਸ਼ਿਵ ਸਿੰਘ ਬੁੱਤਘਾੜਾ ਨਾਂ ਦਾ ਇੱਕ ਵਿਅਕਤੀ ਹੈ, ਉਸ ਦੀ ਗੱਲਬਾਤ ਆਈ ਹੈ। ਇਹ ਵੀ ਮਸ਼ਹੂਰ ਹੈ ਤੇ ਤੁਸੀਂ ਇਹਨਾਂ ਦੇ ਜਿਹੜੇ ਪਹਿਰੇ ਹੈ ਉਹ ਵੀ ਕਰ ਲੈਣੇ ਆ। ਇਹ ਪਾਠ ਨੂੰ ਤੁਸੀਂ ਚੰਗੀ ਤਰ੍ਹਾਂ ਪੜ੍ਹ ਲੈਣਾ, ਠੀਕ ਹੈ ਜੀ। ਅੱਗੇ ਆਪਾਂ ਹੁਣ ਗੱਲ ਕਰਦੇ ਹਾਂ ਦੂਜੇ ਨੰਬਰ ਤੇ ਜਿਹੜਾ ਪਹਿਰਾ ਹੈ ਉਸ ਬਾਰੇ। ਉਹ ਪਹਿਰਾ ਹੈ ਜੀ, ਸੋਮਵਾਰ ਦਾ ਦਿਨ ਆ ਗਿਆ, ਬਲਜੀਤ ਬਹੁਤ ਖੁਸ਼ ਸੀ। ਅਗਲੇ ਦਿਨ ਸਵੇਰੇ ਵਿਦਿਆਰਥੀਆਂ ਦੀ ਭਰੀ ਮਿੰਨੀ ਬੱਸ ਚੰਡੀਗੜ੍ਹ ਲਈ ਰਵਾਨਾ ਹੋ ਗਈ। ਸਭ ਤੋਂ ਪਹਿਲਾਂ ਛੱਤਬੀੜ ਚਿੜੀਆ ਘਰ ਦੇਖਣ ਦਾ ਪ੍ਰੋਗਰਾਮ ਬਣਾਇਆ ਗਿਆ ਸੀ। ਚਿੜੀਆ ਘਰ ਕਾਫੀ ਵੱਡਾ ਸੀ, ਉਸ ਨੂੰ ਵੇਖਦਿਆਂ ਵੇਖਦਿਆਂ ਦੋ ਢਾਈ ਘੰਟੇ ਲੱਗ ਗਏ। ਕਈ ਜਾਨਵਰ ਤੇ ਪੰਛੀ ਵਿਦਿਆਰਥੀਆਂ ਨੇ ਪਹਿਲੀ ਵਾਰ ਵੇਖੇ ਸਨ। ਸ਼੍ਰੀ ਮਦਨ ਲਾਲ ਅਧਿਆਪਕ ਜੀ ਨੇ ਕਈ ਜਾਨਵਰਾਂ ਬਾਰੇ ਜਾਣਕਾਰੀ ਦਿੱਤੀ। ਬੱਚੇ ਬੜੇ ਖੁਸ਼ ਹੋ ਰਹੇ ਸਨ। ਚਿੜੀਆ ਘਰ ਵੇਖਣ ਤੋਂ ਬਾਅਦ ਫਿਰ ਸਾਰੇ ਜਣੇ ਅੱਧੇ ਕੁ ਘੰਟੇ ਵਿੱਚ ਚੰਡੀਗੜ੍ਹ ਪੁੱਜ ਗਏ।
ਚੰਡੀਗੜ੍ਹ ਵਿੱਚ ਉਹ rock garden, rose garden, Punjab university, ਅਜਾਇਬ ਘਰ ਅਤੇ ਕਈ ਹੋਰ ਮਹੱਤਵਪੂਰਨ ਥਾਵਾਂ ਵੇਖਦੇ ਰਹੇ। ਉਹਨਾਂ ਵਿੱਚੋਂ ਕਈ ਬੱਚੇ ਪਹਿਲੀ ਵਾਰ ਚੰਡੀਗੜ੍ਹ ਆਏ ਸਨ। ਸੋਹਣਾ ਸ਼ਹਿਰ ਵੇਖ ਕੇ ਉਹਨਾਂ ਨੂੰ ਖੁਸ਼ੀ ਭਰੀ ਹੈਰਾਨੀ ਹੋ ਰਹੀ ਸੀ। ਅਧਿਆਪਕਾਂ ਨੇ ਉਹਨਾਂ ਨੂੰ ਦੱਸਿਆ ਕਿ ਚੰਡੀਗੜ੍ਹ ਭਾਰਤ ਦਾ ਅਜਿਹਾ ਸ਼ਹਿਰ ਹੈ ਜਿਹੜਾ ਬੜੀ ਸੁਚੱਜੀ ਯੋਜਨਾ ਨਾਲ ਉਸਾਰਿਆ ਗਿਆ ਹੈ। ਪ੍ਰਸਿੱਧ ਫਰਾਂਸੀਸੀ ਆਰਕੀਟੈਕਟ ਲੀ ਕਾਰਬੂਜ਼ੀਅਰ ਨੇ ਇਸ ਸ਼ਹਿਰ ਦਾ ਨਕਸ਼ਾ ਬਣਾਇਆ ਸੀ। ਤਾਂ ਹੁਣ ਇਸ ਪੈਰੇ ਦਾ ਆਪਾਂ ਉਚਾਰਨ ਕਰ ਲਿਆ ਹੈ ਤੇ ਹੁਣ ਆਪਾਂ ਇਹਨਾਂ ਦਾ ਜਿਹੜਾ ਪ੍ਰਸ਼ਨਾਂ ਦੇ ਉੱਤਰ ਕਰਾਂਗੇ। ਤਾਂ ਸਭ ਤੋਂ ਪਹਿਲਾ ਪ੍ਰਸ਼ਨ ਹੈ ਜੀ, ਉਪਰੋਕਤ ਪੈਰਾ ਕਿਹੜੇ ਪਾਠ ਵਿੱਚੋਂ ਲਿਆ ਗਿਆ ਹੈ? ਹਾਂਜੀ, ਕੋਈ ਵਿਦਿਆਰਥੀ ਮੈਨੂੰ ਦੱਸ ਸਕਦਾ ਹੈ ਵੀ ਉਪਰੋਕਤ ਪੈਰਾ ਜਿਹੜਾ ਹੈ ਇਹ ਕਿਹੜੇ ਪਾਠ ਦੇ ਵਿੱਚੋਂ ਲਿਆ ਗਿਆ ਹੈ? ਉਦੋਂ ਤੱਕ ਤੁਹਾਨੂੰ ਮੈਂ ਇਹਦੇ ਆਪਸ਼ਨ ਦੱਸ ਦਿੰਦਾ। ਪਹਿਲਾ ਹੈ ਜੀ ਦਲੇਰੀ, ਦੂਜਾ ਹੈ ਜੀ ਪੇਮੀ ਦੇ ਨਿਆਣੇ, ਤੀਜਾ ਹੈ ਜੀ ਗੱਗੂ ਤੇ ਚੌਥਾ ਹੈ ਜੀ ਭੂਆ। ਹਾਂਜੀ, ਇਹਦਾ ਤੁਸੀਂ ਮੈਨੂੰ ਦੱਸਣਾ ਹੈਗਾ ਵੀ ਇਹ ਕਿਹੜੇ ਪਾਠ ਵਿੱਚੋਂ ਲਿਆ ਗਿਆ। ਹਾਂਜੀ, ਇਹ ਜੀ ਇਹ ਆਪਸ਼ਨ ਹੈ ਜੀ, ਸ਼ਾਬਾਸ਼, ਇਹ ਵੀ ਪਹਿਲੇ ਵਾਲੇ ਵਿਦਿਆਰਥੀ ਨੇ ਉੱਤਰ ਦਿੱਤਾ, ਸ਼ਾਬਾਸ਼ ਵੀ। ਇਹਦਾ ਉੱਤਰ ਹੈ ਜੀ ਦਲੇਰੀ ਪਾਠ ਵਿੱਚੋਂ ਇਹ ਲਿਆ ਗਿਆ। ਤੇ ਹੁਣ ਇਹ ਵੀ ਮੈਨੂੰ ਦੱਸੋ ਵੀ ਇਹ ਜਿਹੜਾ ਪਾਠ ਆ ਉਹ ਲਿਖਿਆ ਕਿਹਨੇ ਹੈ? ਜਦੋਂ ਤੱਕ ਤੁਸੀਂ ਉਹਦਾ ਉੱਤਰ ਦਿੰਦੇ ਹੋ, ਮੈਂ ਤੁਹਾਨੂੰ ਲੇਖਕਾਂ ਦੇ ਨਾਂ ਦੱਸ ਦਿੰਦਾ। ਪ੍ਰਿੰਸੀਪਲ ਸੰਤ ਸਿੰਘ ਸੇਖੋਂ, ਨਾਨਕ ਸਿੰਘ, ਦਰਸ਼ਨ ਸਿੰਘ ਆਸ਼ਟ ਜਾਂ ਗੋਪਾਲ ਸਿੰਘ। ਇਹਨਾਂ ਚਾਰ ਆਪਸ਼ਨਾਂ ਦੇ ਵਿੱਚੋਂ ਮੈਨੂੰ ਉੱਤਰ ਦੱਸੋ ਕਿ ਜਿਹੜਾ ਉਪਰੋਕਤ ਪੈਰਾ ਆਪਾਂ ਪੜ੍ਹਿਆ ਦਲੇਰੀ, ਉਹ ਕਿਹਨੇ ਲਿਖਿਆ? ਠੀਕ ਹੈ ਜੀ, ਤਾਂ ਚਲੋ ਤੁਹਾਨੂੰ ਮੈਂ ਇਹਦਾ ਉੱਤਰ ਦੱਸ ਦਿੰਦਾ ਕਿ ਇਹ ਕਿਹਨੇ ਲਿਖਿਆ, ਇਹ ਤੁਸੀਂ ਮੈਨੂੰ ਦੱਸਣਾ, ਮੈਂ ਤਾਂ ਤੁਹਾਨੂੰ ਦੱਸ ਹੀ ਦੇਵਾਂਗਾ। ਠੀਕ ਹੈ ਜੀ, ਅਗਲਾ ਪ੍ਰਸ਼ਨ ਹੈ, ਵਿਦਿਆਰਥੀਆਂ ਨੇ ਸਭ ਤੋਂ ਪਹਿਲਾਂ ਕੀ ਦੇਖਣ ਦਾ ਪ੍ਰੋਗਰਾਮ ਬਣਾਇਆ? ਹੁਣ ਵਿਦਿਆਰਥੀਆਂ ਨੇ ਸਭ ਤੋਂ ਪਹਿਲਾਂ ਕੀ ਦੇਖਣ ਦਾ ਪ੍ਰੋਗਰਾਮ ਬਣਾਇਆ ਸੀ? ਆਪਾਂ ਪੜ੍ਹ ਕੇ ਆਏ ਹਾਂ ਕਿ ਸਭ ਤੋਂ ਪਹਿਲਾਂ ਉਹ ਛੱਤ ਬੀੜ ਚਿੜੀਆ ਘਰ ਵਿਖੇ ਜਿਹੜੇ ਵੇਖਣ ਦਾ ਉਹਨਾਂ ਨੇ ਪ੍ਰੋਗਰਾਮ ਬਣਾਇਆ ਸੀ। ਅੱਗੇ ਜੀ, ਕਿਹੜਾ ਸ਼ਹਿਰ ਭਾਰਤ ਵਿੱਚ ਸੁਚੱਜੀ ਯੋਜਨਾ ਨਾਲ ਉਸਾਰਿਆ ਗਿਆ ਹੈ? ਤਾਂ ਇਸ ਦਾ ਉੱਤਰ ਹੈ ਜੀ ਚੰਡੀਗੜ੍ਹ।
ਅੱਗੇ ਜੀ, ਚੰਡੀਗੜ੍ਹ ਦਾ ਨਕਸ਼ਾ ਕਿਸ ਨੇ ਤਿਆਰ ਕੀਤਾ ਸੀ? ਤਾਂ ਚੰਡੀਗੜ੍ਹ ਦਾ ਜਿਹੜਾ ਨਕਸ਼ਾ ਸੀ ਉਹ ਊੜਾ ਆਪਸ਼ਨ ਹੈ ਜੀ, ਫਰਾਂਸੀਸੀ ਆਰਕੀਟੈਕਟ ਲੀ ਕਾਰਬੂਜ਼ੀਅਰ ਨੇ ਬੜੇ ਹੀ ਸੁਚੱਜੇ ਢੰਗ ਨਾਲ ਤਿਆਰ ਕੀਤਾ ਸੀ। ਠੀਕ ਹੈ ਜੀ, ਇਹ ਸੀਗੇ ਆਪਣੇ ਦੋ ਪਹਿਰੇ ਜਿਨ੍ਹਾਂ ਦੇ ਆਪਾਂ ਉੱਤਰ ਕੀਤੇ ਹੈ। ਤਾਂ ਹੁਣ ਪ੍ਰਸ਼ਨ ਨੰਬਰ ਚਾਰ ਤੁਹਾਨੂੰ ਮੈਂ ਕੱਲ੍ਹ ਵੀ ਦੱਸਿਆ ਸੀਗਾ ਵੀ ਪ੍ਰਸ਼ਨ ਨੰਬਰ ਚਾਰ ਜਿਹੜਾ ਹੈਗਾ ਤੁਹਾਡਾ ਉਹ ਉਪਰੋਕਤ ਪਹਿਰਿਆਂ ਵਿੱਚੋਂ ਕੋਈ ਚਾਰ ਪੜਨਾਂਵ ਦੱਸਣੇ ਆ। ਫਿਰ ਜੀ ਪ੍ਰਸ਼ਨ ਨੰਬਰ ਪੰਜ, ਉਪਰੋਕਤ ਪਹਿਰਿਆਂ ਵਿੱਚੋਂ ਹੇਠ ਲਿਖੇ ਪ੍ਰਸ਼ਨਾਂ ਦੇ ਸਹੀ ਵਿਕਲਪ ਚੁਣਨੇ। ਠੀਕ ਹੈ, ਹੁਣ ਹੇਠ ਲਿਖਿਆਂ ਵਿੱਚੋਂ ਕਿਹੜਾ ਕਿਰਿਆ ਸ਼ਬਦ ਹੈ? ਕਹਿੰਦਾ ਜੀ ਸਾਇੰਸ ਸਿਟੀ, ਇਹ ਇਧਰ ਆ ਗਿਆ ਜੀ ਉੱਪਰ। ਹਾਂਜੀ, ਇਹ ਹੈ ਜੀ ਆਪਣੇ ਕੋਲੇ ਖੁਸ਼ੀ, ਹੈਰਾਨ, ਸੋਹਣਾ, ਦੱਸਿਆ। ਖੁਸ਼ੀ, ਹੈਰਾਨ, ਸੋਹਣਾ ਤੇ ਦੱਸਿਆ, ਇਹ ਹੈ ਜੀ। ਇਹਦੇ ਤੁਸੀਂ ਮੈਨੂੰ ਦੱਸਣਾ ਕਿ ਇਹਨਾਂ ਚੋਂ ਕਿਰਿਆ ਕਿਰਿਆ ਜਿਹੜਾ ਸ਼ਬਦ ਹੈ ਉਹ ਕਿਹੜਾ ਹੈ। ਤਾਂ ਤੁਸੀਂ ਮੈਨੂੰ ਉੱਤਰ ਦੇਣਾ ਹੈ। ਜਿਹੜੀਆਂ ਚੀਜ਼ਾਂ ਦਾ ਤੁਸੀਂ ਉੱਤਰ ਦੇ ਸਕਦੇ ਹੋ ਉਹ ਤੁਸੀਂ ਦੇਣਾ ਹੈ। ਜਿਹੜੀਆਂ ਚੀਜ਼ਾਂ ਦਾ ਮੈਨੂੰ ਲੱਗਿਆ ਵੀ ਇਹਦਾ ਜਵਾਬ ਤੁਹਾਨੂੰ ਔਖਾ ਹੈ, ਉਹਦਾ ਤੁਹਾਨੂੰ ਮੈਂ ਸਮਝਾਵਾਂਗਾ। ਤਾਂ ਤੁਹਾਡੇ ਕੋਲੇ ਆਪਸ਼ਨ ਹੈ, ਆ ਚਾਰ ਆਪਸ਼ਨ ਹੈਗੀਆਂ, ਮੈਂ ਟਿਕ ਲਾ ਦਿੰਦਾ ਇਹਨਾਂ ਦੇ ਉੱਤੇ: ਖੁਸ਼ੀ, ਹੈਰਾਨ, ਸੋਹਣਾ ਤੇ ਦੱਸਿਆ। ਹੁਣ ਇਹ ਚਾਰ ਆਪਸ਼ਨਾਂ ਨੇ, ਚਾਰ ਆਪਸ਼ਨਾਂ ਦੇ ਵਿੱਚੋਂ ਤੁਸੀਂ ਮੈਨੂੰ ਦੱਸਣਾ ਹੈ ਵੀ ਇਹਨਾਂ ਦੇ ਵਿੱਚੋਂ ਕਿਰਿਆ ਸ਼ਬਦ ਕਿਹੜਾ ਹੈਗਾ। ਠੀਕ ਹੈ ਜੀ। ਹਾਂਜੀ, ਕੋਈ ਦਵਾ ਦਵ ਮੈਨੂੰ ਲਾਈਵ ਚੈਟ ਦੇ ਵਿੱਚ ਦੱਸੋ ਵੀ ਇਹਦਾ ਕੀ ਉੱਤਰ ਆਊਗਾ। ਉਦੋਂ ਤੱਕ ਆਪਾਂ ਅਗਲਾ ਪ੍ਰਸ਼ਨ ਕਰ ਲੈਂਦੇ ਹਾਂ। ਵਿਦਿਆਰਥੀਆਂ ਸ਼ਬਦ ਦਾ ਲਿੰਗ ਬਦਲੋ। ਵਿਦਿਆਰਥੀਆਂ ਸ਼ਬਦ ਦਾ ਲਿੰਗ ਬਦਲੋ। ਹਾਂਜੀ, ਰਾਜਕੁਮਾਰ ਨੇ ਉੱਤਰ ਦਿੱਤਾ ਜੀ ਆਪਾਂ ਨੂੰ ਡੀ ਆਪਸ਼ਨ, ਤਾਂ ਬਿਲਕੁਲ ਜਿਹੜੀ ਸਹੀ ਹੈ ਡੀ ਆਪਸ਼ਨ। ਇਹ ਕਿਰਿਆ ਸ਼ਬਦ ਹੈ ਇਸ ਪ੍ਰਸ਼ਨ ਦੇ ਵਿੱਚ ਤੇ ਇਸ ਪੈਰੇ ਦੇ ਮੁਤਾਬਕ। ਠੀਕ ਹੈ ਜੀ। ਹੁਣ ਅਗਲੇ ਪ੍ਰਸ਼ਨ ਦਾ ਵੀ ਮੈਨੂੰ ਉੱਤਰ ਦਿਓ। ਵਿਦਿਆਰਥੀਆਂ ਸ਼ਬਦ ਦਾ ਲਿੰਗ ਬਦਲੋ। ਤੁਹਾਡੇ ਕੋਲੇ ਆਪਸ਼ਨ ਕੀ ਨੇ? ਵਿਦਿਆ, ਵਿਦਿਆਰਥਣਾ, ਵਿਦਿਆਰਥਨ ਜਾਂ ਵਿਦਵਾਨੀ। ਤੁਸੀਂ ਮੈਨੂੰ ਸਿੱਧਾ ਆਪਸ਼ਨ ਵੀ ਦੱਸ ਸਕਦੇ ਹੋ ਤੇ ਮੈਨੂੰ ਉਹਦਾ ਉੱਤਰ ਲਿਖ ਕੇ ਵੀ ਦੱਸ ਸਕਦੇ ਹੋ। ਹਾਂਜੀ, ਫਟਾਫਟ ਦੇ ਨਾਲ ਤੁਸੀਂ ਮੈਨੂੰ ਉਹਦਾ ਉੱਤਰ ਦੱਸੋ ਵੀ ਵਿਦਿਆਰਥੀਆਂ ਸ਼ਬਦ ਦਾ ਲਿੰਗ ਕੀ ਹੋਵੇਗਾ। ਉਦੋਂ ਤੱਕ ਆਪਣਾ ਆਪਾਂ ਜਿਹੜਾ ਤੀਸਰਾ ਪ੍ਰਸ਼ਨ ਕਰਦੇ ਹਾਂ ਕਿ ਹਾਂਜੀ, ਸੀਤਾ ਦੇਵੀ ਵੱਲੋਂ ਵੀ ਆਪਣੇ ਕੋਲੇ ਉੱਤਰ ਆਇਆ, ਦੱਸਿਆ। ਠੀਕ ਹੈ ਜੀ, ਇਹ ਹੋ ਗਿਆ ਹੈ। ਹੁਣ ਅਗਲਾ ਪ੍ਰਸ਼ਨ ਤੁਸੀਂ ਦੱਸਣਾ ਹੈ ਵੀ ਵਿਦਿਆਰਥੀਆਂ ਸ਼ਬਦ ਦਾ ਲਿੰਗ ਕੀ ਹੈ। ਆਪਸ਼ਨ ਆਪਣੇ ਕੋਲੇ ਚਾਰ ਨੇ। ਪਹਿਲੀ ਹੈ ਜੀ ਊੜਾ ਵਿਦਿਆ, ਆੜਾ ਵਿਦਿਆਰਥਣਾ, ਈੜੀ ਵਿਦਿਆਰਥਣ ਤੇ ਅੱਗੇ ਹੈ ਜੀ ਸੱਸਾ ਵਿਦਵਾਨੀ। ਹਾਂਜੀ, ਆਪਣੇ ਕੋਲੇ ਇੱਕ ਬੱਚਾ ਹੈ, ਉਹਨੇ ਪਰਮਾਤਮਾ ਦਾ ਨਾਮ ਲਿਖਿਆ ਹੋਇਆ ਜੈ ਹਨੂਮਾਨ ਜੀ, ਉਹ ਉਸ ਦਾ ਬਿਲਕੁਲ ਉੱਤਰ ਜਿਹੜਾ ਵਿਦਿਆਰਥੀਆਂ ਦਾ ਵਿਦਿਆਰਥਣਾ ਬਣੇਗਾ, ਉਹ ਥੋੜਾ ਜਿਹਾ ਉਹਦਾ ਉੱਤਰ ਗਲਤ ਹੋ ਗਿਆ, ਕੋਸ਼ਿਸ਼ ਕੀਤੀ ਹੈ। ਬੀ ਆਪਸ਼ਨ ਸਾਈਨਿੰਗ ਗਰੁੱਪ ਆ ਗਿਆ, ਸ਼ਾਬਾਸ਼, ਠੀਕ ਹੈ ਜੀ। ਦੇਖੋ ਹੁਣ ਇੱਥੇ ਇੱਕ ਗੱਲ ਵੇਖੋ ਵੀ ਜਿਹੜਾ ਵਿਦਿਆਰਥੀਆਂ ਸ਼ਬਦ ਹੈ ਉਹ ਬਹੁਵਚਨ ਹੈ, ਤਾਂ ਜਿਹੜਾ ਵਿਦਿਆਰਥਣ ਸ਼ਬਦ ਹੈ ਉਹ ਇੱਕ ਵਚਨ ਹੈ। ਤਾਂ ਜਦੋਂ ਆਪਣੇ ਕੋਲੇ ਸ਼ਬਦ ਬਹੁਵਚਨ ਹੈ ਤਾਂ ਉਹਦਾ ਜਿਹੜਾ ਆਪਾਂ ਲਿੰਗ ਵੀ ਬਹੁਵਚਨ ਦੇ ਵਿੱਚ ਹੀ ਬਦਲਾਂਗੇ, ਠੀਕ ਹੈ। ਹੁਣ ਅਗਲਾ ਜਿਹੜਾ ਪ੍ਰਸ਼ਨ ਹੈ, ਚਿੜੀਆ ਘਰ ਸ਼ਬਦ ਪੁਲਿੰਗ ਹੈ ਜਾਂ ਇਸਤਰੀ ਲਿੰਗ? ਹਾਂਜੀ, ਹੁਣ ਇਹਦਾ ਜਵਾਬ ਦਿਓ ਵੀ ਚਿੜੀਆ ਘਰ ਸ਼ਬਦ ਪੁਲਿੰਗ ਹੈ ਜਾਂ ਇਸਤਰੀ ਲਿੰਗ ਹੈ। ਤਾਂ ਤੁਹਾਨੂੰ ਮੈਂ ਇੱਥੋਂ ਦੱਸ ਦੇਣਾ ਵੀ ਤੁਸੀਂ ਕਿਹਾ ਚਿੜੀਆ ਘਰ ਕਾਫੀ ਵੱਡਾ ਸੀ। ਹੁਣ ਇੱਥੋਂ ਅੰਦਾਜ਼ਾ ਲਾ ਲਓ, ਤੁਸੀਂ ਦਵਾ ਦਾ ਉੱਤਰ ਦੇਣਾ ਹੈ ਕਿ ਚਿੜੀਆ ਘਰ ਕਾਫੀ ਵੱਡਾ ਸੀ। ਹਾਂਜੀ, ਤੁਸੀਂ ਦੱਸਣਾ ਇਹ ਜਿਹੜਾ ਚਿੜੀਆ ਘਰ ਵਾਲਾ ਪ੍ਰਸ਼ਨ ਹੈ ਇਹ ਲਿੰਗ ਹੈ ਜਾਂ ਪੁਲਿੰਗ ਹੈ, ਯਾਨੀ ਕਿ ਇਸਤਰੀ ਲਿੰਗ ਹੈ ਜਾਂ ਪੁਲਿੰਗ ਹੈ। ਦਵਾ ਦਾ ਫਟਾਫਟ ਮੈਨੂੰ ਉੱਤਰ ਦਿਓ ਇਹਦਾ। ਇਹ ਮੇਰੇ ਹਿਸਾਬ ਨਾਲ ਕਿਹੜਾ ਇਹਦਾ ਉੱਤਰ ਦਊਗਾ ਜੀ? ਦਵਾ ਦਾ ਦੱਸੋ, ਸ਼ਾਬਾਸ਼। ਪ੍ਰਸ਼ਨ ਜਿਹੜਾ ਹੈਗਾ ਚਿੜੀਆ ਘਰ ਸ਼ਬਦ, ਹੁਣ ਚਿੜੀਆ ਘਰ ਇੱਕ ਸ਼ਬਦ ਹੈ, ਉਹ ਪੁਲਿੰਗ ਸ਼ਬਦ ਹੈ ਜਾਂ ਇਸਤਰੀ ਲਿੰਗ, ਇਸ ਪੈਰੇ ਦੇ ਮੁਤਾਬਕ ਦੱਸਣਾ ਹੈ, ਤੁਸੀਂ ਆਪ ਦੇ ਹਿਸਾਬ ਨਾਲ ਨਹੀਂ ਦੱਸਣਾ। ਪੈਰੇ ਦੇ ਮੁਤਾਬਕ ਹੈ ਜੀ ਚਿੜੀਆ ਘਰ ਕਾਫੀ ਵੱਡਾ ਸੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਛੱਤਬੀੜ ਚਿੜੀਆ ਘਰ ਦੇਖਣ ਦਾ ਪ੍ਰੋਗਰਾਮ ਬਣਾਇਆ ਗਿਆ। ਹਾਂਜੀ, ਹੁਣ ਇਹਦਾ ਹਾਂਜੀ ਪੁਲਿੰਗ, ਇਹ ਸਾਈਨਿੰਗ ਗਰੁੱਪ ਜਿਹੜਾ ਦੱਸ ਰਿਹਾ ਜੀ ਪੁਲਿੰਗ, ਪਰ ਇਹ ਜਿਹੜਾ ਬਿਲਕੁਲ ਜਿਹੜਾ ਸ਼ਬਦ ਹੈ ਉਹ ਉੱਤਰ ਹੈ ਬੱਚੇ ਨੇ ਦਿੱਤਾ ਬਿਲਕੁਲ ਸਹੀ ਹੈ। ਕਿਉਂ ਦੇਖੋ ਵਾਕ ਦੇ ਮੁਤਾਬਕ ਚਿੜੀਆ ਘਰ ਕਾਫੀ ਵੱਡਾ ਸੀ, ਜੇ ਇੱਥੇ ਉਹਨਾਂ ਨੇ ਇਹ ਨਹੀਂ ਲਿਖਿਆ ਵੀ ਚਿੜੀਆ ਘਰ ਕਾਫੀ ਵੱਡੀ ਸੀ, ਤਾਂ ਸ਼ਾਬਾਸ਼, ਬੜਾ ਵਧੀਆ ਤੁਸੀਂ ਉੱਤਰ ਦਿੱਤਾ ਹੈ। ਯਾਨੀ ਕਿ ਤੁਸੀਂ ਪੈਰੇ ਦੇ ਮੁਤਾਬਕ ਦੱਸਣਾ ਹੈ ਵੀ ਉਸ ਪ੍ਰਸ਼ਨ ਦਾ ਉੱਤਰ ਕੀ ਹੈ, ਆਪਦੇ ਕੋਲੋਂ ਨਹੀਂ। ਜੇ ਤਾਂ ਤੁਹਾਡੇ ਤੋਂ ਪੁੱਛਿਆ ਹੋਵੇ ਆਪਦੇ ਕੋਲੋਂ ਤਾਂ ਫਿਰ ਤੁਸੀਂ ਉਹਦਾ ਉੱਤਰ ਆਪਦੇ ਕੋਲੋਂ ਦੇ ਸਕਦੇ ਹੋ। ਜਦੋਂ ਆਪਾਂ ਸਾਰੇ ਦੇ ਸਾਰੇ ਪ੍ਰਸ਼ਨ ਪੈਰੇ ਨੂੰ ਪੜ੍ਹ ਕੇ ਦੇਣੇ ਆ ਤਾਂ ਉਦੋਂ ਫਿਰ ਉਹਦੇ ਵਿੱਚ ਕੋਈ ਗਲਤੀ ਨਹੀਂ ਹੋਣੀ ਚਾਹੀਦੀ। ਹੁਣ ਪ੍ਰਸ਼ਨ ਨੰਬਰ ਛੇ ਦੀ ਆਪਾਂ ਗੱਲ ਕਰ ਲੈਂਦੇ ਹਾਂ। ਪ੍ਰਸ਼ਨ ਨੰਬਰ ਛੇ ਜੀ, ਉਪਰੋਕਤ ਪੈਰਿਆਂ ਵਿੱਚੋਂ ਹੇਠ ਲਿਖੇ ਵਿਸ਼ਰਾਮ ਚਿੰਨ੍ਹ ਲਿਖੋ। ਇਹ ਤਿੰਨ ਦਿਨ ਹੋ ਗਏ ਆਪਾਂ ਇਹ ਪ੍ਰਸ਼ਨ ਤੁਹਾਨੂੰ ਕਰਵਾਇਆ ਹੈ, ਤੁਸੀਂ ਤੁਹਾਨੂੰ ਇਹ ਆਉਂਦਾ। ਅੱਛਾ, ਹੁਣ ਪ੍ਰਸ਼ਨ ਨੰਬਰ ਸੱਤ ਦੇ ਬਾਰੇ ਗੱਲ ਕਰਦੇ ਹਾਂ। ਤਾਂ ਮੈਂ ਤੁਹਾਨੂੰ ਇੱਥੇ ਇੱਕ ਗੱਲ ਕਲੀਅਰ ਕਰ ਦਿਆਂ ਕਿ ਮੈਨੂੰ ਇੱਕ ਬੱਚੇ ਦਾ ਮੈਸੇਜ ਆਇਆ ਸੀਗਾ, ਉਹ ਪੁੱਛ ਰਿਹਾ ਸੀ ਉੱਥੇ ਲਿਖਿਆ ਜੀ ਸਹੀ ਮਿਲਾਨ ਕਰੋ, ਸਹੀ ਮਿਲਾਨ ਕਰੋ। ਹਾਂਜੀ ਪੁੱਤਰ ਜੀ, ਤੁਸੀਂ ਮਿਲਾਨ ਹੀ ਕਰਨਾ ਹੈ, ਪਰ ਮਿਲਾਨ ਨੂੰ ਤੁਸੀਂ ਐ ਨਹੀਂ ਕਰਨਾ ਆ ਇਸ ਤਰ੍ਹਾਂ ਲੀਕਾਂ ਨਹੀਂ ਮਾਰ ਕੇ ਕਰ ਦਿਓ, ਆ ਇਹਨੂੰ ਐ ਕਰ ਦਿਓ, ਇਹਨੂੰ ਐ ਕਰ ਦਿਓ, ਇਹ ਮਿਲਾਨ ਨਹੀਂ ਕਰਨਾ। ਇਹ ਮੈਂ ਤੁਹਾਨੂੰ ਤੋਂ ਸਮਝਾਇਆ ਸੀਗਾ। ਪਹਿਲਾਂ ਤੁਸੀਂ ਵੇਖਣਾ ਵੀ ਇੱਧਰ ਕਿਹੜੇ ਹੈ, ਯਾਨੀ ਕਿ ਤੁਹਾਡੇ ਖੱਬੇ ਹੱਥ ਕੀ ਕੀ ਲਿਖਿਆ ਉਹਨੂੰ ਤੁਸੀਂ ਪੜ੍ਹਨਾ ਹੈ। ਸਭ ਤੋਂ ਪਹਿਲਾਂ ਉਚਾਰਨ ਕਰੋ ਦਿਨ, ਖੁਸ਼, ਅਗਲੇ, ਸਵੇਰੇ, ਪਹਿਲੀ, ਸੁਚੱਜੀ। ਹੁਣ ਸੱਜੇ ਹੱਥ ਵੇਖੋ ਕੀ ਹੈ, ਪਿਛਲੇ, ਸ਼ਾਮ, ਕੁਚੱਜੀ, ਉਦਾਸ, ਰਾਤ ਤੇ ਅਖੀਰਲੀ। ਠੀਕ ਹੈ ਜੀ। ਅੱਛਾ, ਹੁਣ ਤੁਸੀਂ ਇਹਨਾਂ ਨੂੰ ਕਰਨਾ ਕਿਵੇਂ ਹੈ, ਜਿਹੜੀ ਚੀਜ਼ ਮੈਂ ਤੁਹਾਨੂੰ ਸਮਝਾਉਣੀ ਚਾਹੁੰਦਾ ਉਹਨੂੰ ਤੁਸੀਂ ਸਮਝ ਲੈਣਾ ਵੀ ਇਹਨਾਂ ਨੂੰ ਤੁਸੀਂ ਕਰਨਾ ਕਿਵੇਂ ਹੈ। ਤਾਂ ਇਹਨਾਂ ਨੂੰ ਤੁਸੀਂ ਹੁਣ ਹੈ ਵਿਰੋਧੀ ਸ਼ਬਦ, ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਨਾ ਵੀ ਦਿਨ ਦਾ ਵਿਰੋਧੀ ਸ਼ਬਦ ਰਾਤ ਹੈ, ਖੁਸ਼ ਦਾ ਕੀ ਹੈ ਉਦਾਸ ਹੈ, ਅਗਲੇ ਦਾ ਪਿਛਲੇ, ਸਵੇਰੇ, ਸ਼ਾਮ, ਪਹਿਲੀ, ਅਖੀਰਲੀ, ਸੁਚੱਜੀ ਤੇ ਕੁਚੱਜੀ। ਹੁਣ ਤੁਹਾਨੂੰ ਇਹਨਾਂ ਦੇ ਵਿਰੋਧੀ ਸ਼ਬਦ ਪਤਾ ਤਾਂ ਤੁਸੀਂ ਕੀ ਕਰੋਗੇ, ਤੁਸੀਂ ਜਿਹੜਾ ਤੁਹਾਡੀ ਆਨਸਰ ਸ਼ੀਟ ਹੈ, ਉੱਤਰ ਪੱਤਰੀ ਹੈ ਨਾ ਜਿਹੜੀ ਤੁਹਾਡੀ, ਉਹਦੇ ਤੇ ਤੁਸੀਂ ਪਹਿਲਾਂ ਲਿਖੋਗੇ ਜੀ ਦਿਨ। ਦਿਨ ਲਿਖਣ ਤੋਂ ਬਾਅਦ ਉਹਦੇ ਸਾਹਮਣੇ ਇੱਥੇ ਪਿਛਲੇ ਲਿਖਿਆ ਨਾ, ਪਿਛਲੇ ਨਹੀਂ ਲਿਖਣਾ, ਦਿਨ ਦੇ ਸਾਹਮਣੇ ਤੁਸੀਂ ਲਿਖ ਦੇਣਾ ਜੀ ਰਾਤ। ਫਿਰ ਲਿਖੋਗੇ ਤੁਸੀਂ ਖੁਸ਼, ਤਾਂ ਖੁਸ਼ ਦੇ ਸਾਹਮਣੇ ਤੁਸੀਂ ਲਿਖੋਗੇ ਜੀ ਉਦਾਸ। ਫਿਰ ਲਿਖੋਗੇ ਜੀ ਅਗਲੇ, ਅਗਲੇ ਦੇ ਸਾਹਮਣੇ ਪਿਛਲੇ, ਸਵੇਰੇ ਦੇ ਸਾਹਮਣੇ ਕੀ ਲਿਖੋਗੇ ਤੁਸੀਂ ਸ਼ਾਮ, ਪਹਿਲੀ ਦੇ ਸਾਹਮਣੇ ਤੁਸੀਂ ਕੀ ਲਿਖਣਾ ਜੀ, ਪਹਿਲੀ ਦੇ ਸਾਹਮਣੇ ਅਖੀਰਲੀ, ਤੇ ਸੁਚੱਜੀ ਦੇ ਸਾਹਮਣੇ ਤੁਸੀਂ ਕੀ ਲਿਖੋਗੇ ਜੀ ਕੁਚੱਜੀ। ਇਹ ਜਿਹੜਾ ਤਰੀਕਾ ਬਿਲਕੁਲ ਸਹੀ ਹੈ, ਕਿਉਂਕਿ ਪੇਪਰ ਚੈੱਕ ਕਰਨ ਵਾਲੇ ਨੇ ਤੁਹਾਡਾ ਇਹ ਵੀ ਦੇਖਣਾ ਹੈ ਵੀ ਬੱਚੇ ਨੂੰ ਪੇਪਰ ਕਰਨ ਦਾ ਤਰੀਕਾ ਜਾਂ ਸਲੀਕਾ ਆਉਂਦਾ ਹੈ ਜਾਂ ਨਹੀਂ ਆਉਂਦਾ। ਇਹ ਚੀਜ਼ ਤੁਹਾਡੀ ਪੇਪਰ ਦੇ ਵਿੱਚ ਤੁਹਾਡੇ ਤੁਹਾਡੇ ਸਹਿਪਾਠੀਆਂ ਨਾਲੋਂ ਜ਼ਿਆਦਾ ਨੰਬਰ ਲਿਆਉਣ ਦੇ ਵਿੱਚ ਕਾਰਗਰ ਜਿਹੜੀ ਹੈ ਉਹ ਸਿੱਧ ਹੋ ਸਕਦੀ ਹੈ। ਠੀਕ ਹੈ ਜੀ। ਹੁਣ ਅਗਲੀ ਜਿਹੜੀ ਆਪਾਂ ਗੱਲ ਕਰਨੀ ਹੈ ਪ੍ਰਸ਼ਨ ਨੰਬਰ ਅੱਠ, ਭਾਵ ਜਿਹੜਾ ਆੜਾ ਭਾਗ ਸ਼ੁਰੂ ਹੋ ਗਿਆ। ਇਹ ਜਿਹੜਾ ਪ੍ਰਸ਼ਨ ਨੰਬਰ ਅੱਠ ਹੈ ਤੁਹਾਨੂੰ ਪੇਪਰ ਦੇ ਵਿੱਚ ਦੋ ਨੰਬਰ ਦਾ ਆਵੇਗਾ। ਤੁਸੀਂ ਸਿਰਫ ਇਹਨਾਂ ਦੇ ਭਾਵ ਅਰਥ ਸਪਸ਼ਟ ਕਰਨੇ ਹੈ। ਕੀ ਕਰਨੇ ਹੈ ਜੀ? ਭਾਵ ਅਰਥ। ਹੁਣ ਇਹ ਹੈ ਜੀ, ਜੇ ਕੁਝ ਲੋਚੇ ਮਨ ਵਿੱਚ ਸੱਜਣਾ, ਉਦਮ ਕਰੀ ਜ਼ਰੂਰ, ਬਿਨ ਉਦਮ ਹੱਥ ਸਖਣੇ ਰਹਿਸਣ, ਉਦਮ ਥੀ ਭਰਪੂਰ। ਹੁਣ ਇਹ ਜਿਹੜੀ ਗੱਲ ਹੈ ਨਾ, ਇਹ ਸਾਰੀ ਉਦਮ ਦੀ ਕੋਸ਼ਿਸ਼ ਦੇ ਨਾਲ ਦੀ ਗੱਲ ਕੀਤੀ ਗਈ ਹੈ। ਤਾਂ ਤੁਸੀਂ ਇਹਨਾਂ ਦੇ ਭਾਵ ਅਰਥ ਆਪਦੇ ਸ਼ਬਦਾਂ ਦੇ ਵਿੱਚ ਤੁਸੀਂ ਸਪਸ਼ਟ ਕਰਨੇ ਤੇ ਲਿਖਣੇ ਆ। ਤੇ ਤੁਹਾਨੂੰ ਮੈਂ ਇਹਨਾਂ ਦਾ ਤਰੀਕਾ ਸਮਝਾਇਆ ਸੀ ਕਿ ਤੁਹਾਡੀ ਪਾਠ ਪੁਸਤਕ ਦੇ ਵਿੱਚ ਸਿਰਫ ਜਿਹੜੀਆਂ ਸੱਤ ਨੇ ਕਵਿਤਾਵਾਂ, ਕਿੰਨੀਆਂ ਜੀ? ਸੱਤ ਕਵਿਤਾਵਾਂ ਨੇ। ਤੇ ਸੱਤ ਕਵਿਤਾਵਾਂ ਦੇ ਪਿੱਛੇ ਤੁਸੀਂ ਵੇਖੋ ਜੀ, ਇੱਕ ਹਰ ਇੱਕ ਪਾਠ ਦੇ ਪਿੱਛੇ ਲਿਖਿਆ ਹੁੰਦਾ ਜੀ ਪਾਠ ਅਭਿਆਸ, ਤਾਂ ਉਹਦੇ ਵਿੱਚ ਜਿਹੜੇ ਪੈਰੇ ਆ ਤੁਸੀਂ ਉਹਨਾਂ ਦੀ ਦੁਹਰਾਈ ਕਰ ਲਓ। ਮੈਂ ਕਹਿੰਦਾ ਜੀ ਮੇਰੇ ਮੁਤਾਬਕ ਤੁਹਾਨੂੰ ਪੇਪਰ ਦੇ ਵਿੱਚ ਉਹੀ ਪੈਰੇ ਆਉਣਗੇ, ਉਹਨਾਂ ਤੋਂ ਬਾਹਰ ਕੋਈ ਵੀ ਚੀਜ਼ ਨਹੀਂ ਆਊਗੀ। ਠੀਕ ਹੈ ਜੀ, ਜੇ ਤੁਸੀਂ ਉਹ ਕਰ ਲੈਂਦੇ ਹੋ ਤਾਂ। ਹੁਣ ਜੇ ਮੰਨ ਲਓ ਆਪਾਂ ਅੱਗੇ ਗੱਲ ਕਰੀਏ, ਅੱਗੇ ਆਪਣੇ ਕੋਲੇ ਹੈਗੀ ਹੈ ਜੀ ਸੀਸ ਗੰਜ ਤੇ ਗੜੀ ਚਮਕੌਰ ਵਾਲੀ, ਸਾਨੂੰ ਅੱਜ ਵੀ ਜੂਝਣਾ ਦੱਸਦੇ ਨੇ, ਜਾ ਕੇ ਪੁੱਛ ਲਓ ਕੰਧ ਸਰਹੰਦ ਦੀ ਨੂੰ, ਬਾਲ ਚਿਣੇ ਹੋਏ ਕਿੱਦਾਂ ਹੱਸਦੇ ਨੇ। ਇਹ ਮੈਂ ਤੁਹਾਨੂੰ ਉਚਾਰਨ ਕਰਕੇ ਦੱਸਿਆ ਪੁੱਤਰ ਜੀ। ਇਹਨਾਂ ਦਾ ਤੁਸੀਂ ਆਪ ਹੀ ਆਪਦੇ ਵਿਚਾਰ ਮੁਤਾਬਕ ਤੁਸੀਂ ਭਾਵ ਅਰਥ ਸਪਸ਼ਟ ਕਰਨਾ ਹੈ। ਅਗਲੇ ਜਿਹੜੇ ਪ੍ਰਸ਼ਨ ਹੈ, ਇਹ ਤੁਹਾਨੂੰ ਆਪ ਨੂੰ ਹੀ ਯਾਦ ਕਰਦੇ ਕਰਨੇ ਪੈਣਗੇ, ਠੀਕ ਹੈ। ਇਹ ਤੁਹਾਡੀ ਜਿਹੜੀ ਤਿਆਰੀ ਹੈ ਨਾ, ਇਹ ਜਿਹੜੇ ਤੁਹਾਡੇ ਫਾਈਨਲ ਐਗਜ਼ਾਮ ਨੇ, ਸਾਲਾਨਾ ਪ੍ਰੀਖਿਆ ਨੇ, ਉਹਨਾਂ ਦੇ ਵਿੱਚ ਵੀ ਇਹ ਕੰਮ ਦੇਊਗੀ, ਠੀਕ ਹੈ ਜੀ। ਇਹਨਾਂ ਦੇ ਵਿੱਚੋਂ ਦੇਖੋ, ਇਹ ਤੁਹਾਨੂੰ ਦਸ ਨੰਬਰਾਂ ਦਾ ਆਊਗਾ। ਅੱਗੇ ਜੀ ਕੋਈ ਪੰਜ ਸ਼ਬਦਾਂ ਮੁਹਾਵਰਿਆਂ ਨੂੰ ਵਾਕਾਂ ਵਿੱਚ ਵਰਤ ਕੇ ਤੁਸੀਂ ਲਿਖਣਾ। ਹਾਂ, ਇਹ ਚੀਜ਼ ਗਲਤ ਨਹੀਂ ਕਰਨੀ। ਦੇਖੋ, ਮੈਂ ਤੁਹਾਨੂੰ ਦੱਸ ਦਿੰਦਾ, ਆਹ ਜਿਹੜੇ ਸ਼ਬਦ ਹੈ ਨਾ, ਪੁਲਾੜ, ਠੀਕ ਹੈ, ਪੁਲਾੜ, ਅਣਹੋਣੀ, ਹਿੰਮਤ, ਸ਼ੁਕਰਾਨਾ, ਇਹ ਜਿਹੜੇ ਮੈਂ ਤੁਹਾਨੂੰ ਚਾਰ ਸ਼ਬਦ ਦੱਸੇ ਨਾ, ਪੁਲਾੜ, ਅਣਹੋਣੀ, ਹਿੰਮਤ, ਸ਼ੁਕਰਾਨਾ, ਇਹ ਤੁਸੀਂ ਕਦੇ ਧਿਆਨ ਦੇ ਕੇ ਵੇਖਿਆ ਜੋ, ਇਹ ਤੁਹਾਡੇ ਜਿਹੜੇ ਪਾਠਾਂ ਦੇ ਅਭਿਆਸ ਹੈ ਨਾ, ਪਾਠ ਅਭਿਆਸ, ਇਹ ਉਹਦੇ ਵਿੱਚੋਂ ਲਏ ਗਏ ਆ, ਠੀਕ ਹੈ। ਅੱਛਾ, ਜਿਹੜੇ ਦੂਸਰੇ ਆ, ਮੱਛੀ ਵਾਂਗ ਤੜਫਣਾ, ਪੱਬਾਂ ਭਾਰ ਹੋਣਾ, ਚੈਨ ਖੋਹ ਲੈਣਾ ਜਾਂ ਬੁਲੰਦ ਹੋਣਾ, ਇਹ ਇਹ ਜਿਹੜੇ ਇਹ ਇਹ ਮੁਹਾਵਰੇ। ਅੱਛਾ, ਹੁਣ ਤੁਹਾਨੂੰ ਤੁਸੀਂ ਪੰਜ ਕਰਨੇ ਆ, ਤਾਂ ਜੇਕਰ ਤੁਸੀਂ ਤੁਹਾਡੇ ਜਿੰਨੇ ਵੀ ਪਾਠ ਦੇ ਪਿੱਛੇ ਅਭਿਆਸ ਪੁਸਤਕ ਦੇ ਪਿੱਛੇ ਦਿੱਤੇ ਆ ਪਾਠ ਅਭਿਆਸ, ਤੁਸੀਂ ਉਹ ਕਰ ਰਹੇ ਹੋ ਤਾਂ ਵੀ ਤੁਸੀਂ ਇਹਨੂੰ ਕਰ ਲਓਗੇ। ਹੁਣ ਪ੍ਰਸ਼ਨ ਨੰਬਰ ਗਿਆਰਾਂ ਦੀ ਗੱਲ ਕਰਦੇ ਹਾਂ ਕਿ ਹੇਠ ਲਿਖੇ ਵਾਕ ਵਿੱਚੋਂ ਪੜਨਾਂਵ ਸ਼ਬਦ ਲੱਭਣਾ ਹੈ। ਤਾਂ ਕਹਿੰਦਾ ਜੀ ਉਸ ਦਾ ਭਰਾ ਬੜਾ ਬੇਈਮਾਨ ਹੈ। ਥੋੜ੍ਹਾ ਜਿਹਾ ਮੈਂ ਤੁਹਾਨੂੰ ਜਲਦੀ ਨਾਲ ਕਰਵਾ ਰਿਹਾ। ਉਸ ਦਾ ਭਰਾ ਬੜਾ ਬੇਈਮਾਨ ਹੈ, ਇਸ ਵਿੱਚ ਤੁਸੀਂ ਪੜਨਾਂਵ ਲੱਭਣਾ ਹੈ। ਪੜਨਾਂਵ ਉਹ ਹੁੰਦਾ ਹੈ ਜਿਹੜਾ ਨਾਮ ਦੀ ਥਾਂ ਤੇ ਵਰਤਿਆ ਗਿਆ, ਤਾਂ ਇੱਥੇ ਜਿਹੜਾ ਉਸ ਦਾ ਸ਼ਬਦ ਹੈ ਇਹ ਨਾਮ ਦੀ ਥਾਂ ਤੇ ਵਰਤਿਆ ਗਿਆ, ਤਾਂ ਇਹਦਾ ਮਤਲਬ ਕੀ ਹੋ ਗਿਆ? ਉਸ ਦਾ ਜਿਹੜਾ ਇਹ ਪੜਨਾਂਵ ਹੈਗਾ। ਅੱਗੇ ਅੱਗੇ ਗੱਲ ਕਰ ਲਈ ਪ੍ਰਸ਼ਨ ਨੰਬਰ ਬਾਰਾਂ ਦੀ। ਪ੍ਰਸ਼ਨ ਨੰਬਰ ਬਾਰਾਂ ਕੀ ਕਹਿੰਦਾ? ਕਹਿੰਦਾ ਜੀ ਹੇਠ ਲਿਖਿਆ ਵਿੱਚੋਂ ਹੇਠ ਲਿਖਿਆ ਵਿੱਚੋਂ ਕਿਸੇ ਇੱਕ ਵਿਸ਼ੇ ਤੇ ਲੇਖ ਲਿਖਣਾ। ਹਾਂਜੀ, ਇਹ ਤੁਹਾਨੂੰ ਪੁੱਤਰ ਜੀ ਪੰਜ ਦਿੱਤੇ ਹੋਣਗੇ, ਪੰਜਾਂ ਦੇ ਵਿੱਚੋਂ ਤੁਸੀਂ ਕੋਈ ਇੱਕ ਲੇਖ ਲਿਖਣਾ ਹੈਗਾ। ਤਾਂ ਹੁਣ ਤੁਹਾਡੇ ਕੋਲੇ ਜਿਹੜੇ ਲੇਖ ਆਏ ਨੇ ਉਹਨਾਂ ਦੇ ਵਿੱਚ ਆਪਣੇ ਕੋਲ ਬਸੰਤ ਰੁੱਤ, ਠੀਕ ਹੈ ਜੀ, ਬਸੰਤ ਰੁੱਤ ਹੈਗੀ ਆ, ਟੈਲੀਵਿਜ਼ਨ ਦੇ ਲਾਭ ਤੇ ਹਾਨੀਆਂ ਹਨ। ਤਾਂ ਇਹਨਾਂ ਚੀਜ਼ਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈਗਾ। ਧਿਆਨ ਦੇ ਵਿੱਚ ਰੱਖੋਗੇ ਤਾਂ ਤੁਹਾਨੂੰ ਇਹ ਇਹਨਾਂ ਚੀਜ਼ਾਂ ਦਾ ਪਤਾ ਲੱਗ ਜਾਵੇਗਾ। ਤਾਂ ਹੁਣ ਮੈਂ ਤੁਹਾਨੂੰ ਇਹਦੇ ਨਾਲ ਕੁਝ ਨਾ ਮਹੱਤਵਪੂਰਨ ਜਿਹੜੇ ਆ ਉਹ ਤੁਹਾਨੂੰ ਮੈਂ ਲੇਖ ਲਿਖਾਉਣ ਲੱਗਾ, ਉਹਨੂੰ ਕਾਪੀ ਤੇ ਨੋਟ ਕਰ ਲੈਣਾ, ਦਵਾ ਦਵ ਨੋਟ ਕਰ ਲਓ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਕਰਨਾ ਹੈ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਜਿਹੜਾ ਲੇਖ ਹੈ ਉਹ ਬੜਾ ਮਹੱਤਵਪੂਰਨ ਹੈ, ਤੁਸੀਂ ਉਸ ਨੂੰ ਦਵਾ ਦਵਾ ਆਪਣੀਆਂ ਕਾਪੀਆਂ ਦੇ ਉੱਪਰ ਨੋਟ ਕਰ ਲੈਣਾ ਤੇ ਇਹਨੂੰ ਚੇਤੇ ਕਰਕੇ ਜਾਣਾ। ਇਹ ਪੇਪਰ ਦੇ ਪੱਖੋਂ ਬੜਾ ਮਸ਼ਹੂਰ ਹੈ, ਮਹੱਤਵਪੂਰਨ, ਠੀਕ ਹੈ ਜੀ। ਇੱਕ ਨਾਲ ਦੀਵਾਲੀ ਦਾ ਲੇਖ ਵੀ ਤੁਸੀਂ ਯਾਦ ਕਰਨਾ ਹੈ। ਇਹ ਦੋ ਲੇਖ ਜਿਹੜੇ ਆ ਬੜੇ ਮਹੱਤਵਪੂਰਨ ਹੈ, ਤੁਸੀਂ ਇਹਨੂੰ ਚੇਤੇ ਦੇ ਵਿੱਚ ਰੱਖਣਾ, ਇਹਨੂੰ ਭੁੱਲਣਾ ਨਹੀਂਗਾ, ਠੀਕ ਹੈ ਜੀ।
ਹੁਣ ਅੱਗੇ ਆਪਾਂ ਗੱਲ ਕਰ ਲੈਂਦੇ ਹਾਂ ਪ੍ਰਸ਼ਨ ਨੰਬਰ ਤੇਰਾਂ ਦੀ। ਪ੍ਰਸ਼ਨ ਨੰਬਰ ਤੇਰਾਂ ਉਹੀ ਤੁਹਾਨੂੰ ਬਿਨੈ ਪੱਤਰ ਆਊਗਾ। ਇਹ ਦੋ ਬਿਨੈ ਪੱਤਰ ਨੇ ਆਪਣੇ ਸਕੂਲ ਦੇ ਮੁੱਖ ਅਧਿਆਪਕ ਨੂੰ ਸਕੂਲ ਵਿੱਚੋਂ ਆਪਣਾ ਨਾਂ ਕੱਟੇ ਜਾਣ ਤੇ ਦੁਬਾਰਾ ਦਾਖਲਾ ਲੈਣ ਲਈ ਬਿਨੈ ਪੱਤਰ, ਠੀਕ ਹੈ। ਜਾਂ ਤੁਸੀਂ ਗੁਰੂ ਤੇਗ ਬਹਾਦਰ ਨਗਰ ਚੰਡੀਗੜ੍ਹ ਰੋਡ ਖੰਨਾ ਦੇ ਰਹਿਣ ਵਾਲੇ ਹੋ ਤੇ ਤੁਹਾਡੇ ਮੁਹੱਲੇ ਦਾ ਡਾਕੀਆ ਡਾਕ ਦੀ ਵੰਡ ਠੀਕ ਢੰਗ ਨਾਲ ਨਹੀਂ ਕਰਦਾ ਤੇ ਪੋਸਟ ਮਾਸਟਰ ਖੰਨਾ ਨੂੰ ਉਸਦੀ ਸ਼ਿਕਾਇਤ ਜਿਹੜੀ ਤੁਸੀਂ ਉਹ ਕਰਨੀ ਹੈ। ਇਹ ਮੈਂ ਤੁਹਾਨੂੰ ਪਹਿਲਾਂ ਸਮਝਾਇਆ ਹੋਇਆ ਵੀ ਤੁਸੀਂ ਕੀ ਕਰਨੀ ਹੈ। ਤਾਂ ਇੱਥੇ ਤੁਹਾਨੂੰ ਮੈਂ ਮਹੱਤਵਪੂਰਨ ਦੱਸ ਦਿੰਦਾ। ਇੱਕ ਤੁਸੀਂ ਇਹਦੇ ਨਾਲ ਕਰਨਾ ਹੈਗਾ ਜੀ ਫੀਸ ਮਾਫ ਲਈ ਬਿਨੈ ਪੱਤਰ, ਫੀਸ ਮਾਫ ਲਈ ਬਿਨੈ ਪੱਤਰ, ਤੇ ਇਹਦੇ ਨਾਲ ਤੁਸੀਂ ਇੱਕ ਹੋਰ ਪੱਤਰ ਕਰਨਾ ਜੀ ਜੁਰਮਾਨਾ ਮਾਫ ਲਈ। ਕਾਹਦੇ ਮਾਫ ਲਈ ਜੀ? ਜੁਰਮਾਨਾ ਮਾਫ ਲਈ। ਤਾਂ ਇਹਨਾਂ ਚੀਜ਼ਾਂ ਨੂੰ ਤੁਸੀਂ ਨੋਟ ਕਰ ਲੈਣਾ। ਇੱਕ ਤੁਸੀਂ ਬਿਨੈ ਪੱਤਰ ਹੋਰ ਜੇ ਹੋ ਸਕੇ ਤਾਂ ਕਰ ਲਿਆ ਜੋ ਕਿ ਜਿਵੇਂ ਦੱਸੋ ਇੱਥੇ ਲਿਖਿਆ ਨਾ ਵੀ ਸ਼ਿਕਾਇਤ ਕਰਨੀ ਹੈ ਕਿਹਨੂੰ, ਪੋਸਟ ਮਾਸਟਰ ਖੰਨੇ ਨੂੰ, ਤਾਂ ਉਸੇ ਤਰ੍ਹਾਂ ਦੋ ਜਾਂ ਚਾਰ ਅਰਜ਼ੀਆਂ ਤੁਹਾਨੂੰ ਪਹਿਲਾਂ ਮੈਂ ਕਰਵਾਈਆਂ ਸੀਗੀਆਂ ਲੈਕਚਰ ਦੇ ਵਿੱਚ, ਤੁਸੀਂ ਜਾ ਕੇ ਵੇਖ ਲੈਣਾ, ਉਹਨਾਂ ਦੀ ਤੁਸੀਂ ਦੁਹਰਾਈ ਕਰ ਲੈਣੀ ਹੈ। ਅੱਗੇ ਤੁਹਾਨੂੰ ਦੱਸਿਆ ਵੀ ਪ੍ਰਸ਼ਨ ਨੰਬਰ ਚੌਦਾਂ ਇਹ ਡੱਬੇ ਲਿਖੇ ਆਉਣਗੇ, ਇਹਨਾਂ ਦੇ ਵਿੱਚੋਂ ਤੁਸੀਂ ਕੋਈ ਅੱਠ ਸਾਰਥਕ ਸ਼ਬਦ ਲਿਖਣੇ ਆ। ਇਹ ਜਿਹੜਾ ਤੁਹਾਨੂੰ ਚਾਰ ਨੰਬਰ ਦਾ ਪ੍ਰਸ਼ਨ ਆਵੇਗਾ, ਇਹਨਾਂ ਦੇ ਵਿੱਚੋਂ ਤੁਸੀਂ ਅੱਠ ਨਹੀਂ ਲਿਖਣੇ, ਅੱਠ ਦੀ ਬਜਾਏ ਤੁਸੀਂ ਦਸ ਵੀ ਲਿਖਣੇ ਆ, ਬਾਰਾਂ ਵੀ ਲਿਖਣੇ ਆ, ਸੋਲਾਂ ਵੀ ਲਿਖ ਸਕਦੇ ਹੋ, ਠੀਕ ਹੈ ਜੀ। ਅੱਗੇ ਪ੍ਰਸ਼ਨ ਨੰਬਰ ਪੰਦਰਾਂ, ਪੜਨਾਂਵ। ਪੜਨਾਂਵ ਕਿਸ ਨੂੰ ਕਹਿੰਦੇ ਹਨ, ਇਸ ਦੀਆਂ ਤੁਸੀਂ ਕਿਸਮਾਂ ਲਿਖਣੀਆਂ ਨੇ, ਠੀਕ ਹੈ ਜੀ। ਪਿਆਰੇ ਵਿਦਿਆਰਥੀਓ, ਆਪਾਂ ਇੱਕ ਪੇਪਰ ਦਾ ਜਿਹੜਾ ਦੁਹਰਾਈ ਕਰ ਲਈ ਹੈ ਅੱਜ, ਤੇ ਅੱਜ ਆਪਾਂ ਇੰਨਾ ਹੀ ਕਰਾਂਗੇ ਤੇ ਜਿੰਨਾ ਤੁਹਾਨੂੰ ਦੱਸਿਆ ਗਿਆ ਤੁਸੀਂ ਉਸ ਨੂੰ ਧਿਆਨ ਦੇ ਨਾਲ ਚੇਤੇ ਕਰ ਲੈਣਾ। ਤੇ ਮੈਨੂੰ ਪੂਰੀ ਉਮੀਦ ਹੈ ਕਿ ਆਪਾਂ ਇੰਨੇ ਦਿਨਾਂ ਦੇ ਤਿਆਰੀ ਲੱਗੇ ਹੋਏ ਹਾਂ ਪੇਪਰ ਦੀ ਕਰਨ ਦੇ ਵਿੱਚ ਤੇ ਅਸੀਂ ਕਰਾਉਣ ਦੇ ਵਿੱਚ ਲੱਗੇ ਹੋਏ ਹਾਂ, ਤੇ ਜਦੋਂ ਤੁਹਾਡਾ ਪੇਪਰ ਹੋ ਜਾਵੇਗਾ ਤਾਂ ਮੈਨੂੰ ਚੈਟ ਦੇ ਮਾਧਿਅਮ, ਮੈਸੇਜ ਦੇ ਮਾਧਿਅਮ ਰਾਹੀਂ ਤੁਸੀਂ ਇਸ ਨੂੰ ਓਪਨ ਕਰ ਲੈਣਾ ਵੀਡੀਓ ਨੂੰ, ਉਹਦੇ ਵਿੱਚ ਲਿਖ ਦੇਣਾ ਜੀ ਮੇਰਾ ਪੇਪਰ ਕਿਸ ਤਰ੍ਹਾਂ ਦਾ ਹੋ ਗਿਆ ਜਾਂ ਜਿੰਨਾ ਆਪਾਂ ਕੀਤਾ ਉਹਦੇ ਵਿੱਚੋਂ ਪੇਪਰ ਆਇਆ ਜਾਂ ਨਹੀਂ ਆਇਆ, ਠੀਕ ਹੈ ਜੀ। ਪੇਪਰ ਦੇ ਲਈ ਤੁਹਾਨੂੰ ਸਾਰਿਆਂ ਨੂੰ ਦੁਆਵਾਂ ਨੇ ਤੇ ਕੋਸ਼ਿਸ਼ ਇਹ ਕਰਨੀ ਹੈ ਕਿ ਇਸ ਵੀਡੀਓ ਨੂੰ ਆਪਦੇ ਜਿੰਨੇ ਵੀ ਤੁਹਾਡੇ ਹੋਰ ਸਾਥੀ ਨੇ ਉਹਨਾਂ ਤੱਕ ਵੱਧ ਤੋਂ ਵੱਧ ਸਾਂਝਾ ਕਰ ਦਿਓ ਤੇ ਉਹਨਾਂ ਨੂੰ ਕਹੋ ਵੀ ਇਸ ਨੂੰ ਚੰਗੀ ਤਰ੍ਹਾਂ ਵੇਖਣ ਤੇ ਆਪਦੇ ਪੇਪਰ ਦੀ ਜਿਹੜੀ ਤਿਆਰੀ ਕਰਨ, ਠੀਕ ਹੈ ਜੀ। ਤਾਂ ਤੁਹਾਡਾ ਸਾਰਿਆਂ ਦਾ ਪੁੱਤਰ ਜੀ ਧੰਨਵਾਦ। ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ। ਧੰਨਵਾਦ ਤੇ ਜੈ ਹਿੰਦ।